ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਤੋਂ ਇੰਨੀ ਜ਼ਿਆਦਾ ਕਾਊਂਟਿੰਗ ਵਿੱਚ ਲੋਕ ਕੈਨੇਡਾ ਕਿਉਂ ਜਾਂਦੇ ਨੇ, ਕਿਉਂ ਅੱਜ ਕੈਨੇਡਾ ਦੀ ਪਾਰਲੀਮੈਂਟ ਵਿੱਚ ਇੰਡੀਆ ਦੀ ਪਾਰਲੀਮੈਂਟ ਤੋਂ ਵੀ ਜ਼ਿਆਦਾ ਸਿੱਖ ਨੇ। ਆਖਰ ਇਹ ਸਿਲਸਿਲਾ ਕਦੋਂ ਸ਼ੁਰੂ ਹੋਇਆ ਤੇ ਕੈਨੇਡਾ ਜਾ ਕੇ ਵਸਣ ਵਾਲਾ ਪਹਿਲਾ ਪੰਜਾਬੀ ਕੌਣ ਸੀ? ਦਰਅਸਲ ਇਹ ਗੱਲ ਹੈ 1897 ਦੀ। ਇਸ ਸਮੇਂ ਤੇ ਕੈਨੇਡਾ ਤੇ ਇੰਡੀਆ ਦੋਨੋਂ ਹੀ ਕੰਟਰੀਜ਼ ਅੰਗਰੇਜ਼ਾਂ ਦੇ ਗੁਲਾਮ ਸੀ, ਲੇਕਿਨ ਕੈਨੇਡਾ ਵਿੱਚ ਜ਼ਿਆਦਾਤਰ ਗੋਰੇ ਲੋਕ ਸੀ, ਤਾਂ ਇੱਥੇ ਬ੍ਰਿਟਿਸ਼ ਲੋਕ ਜ਼ਿਆਦਾ ਅੱਤਿਆਚਾਰ ਨਹੀਂ ਕਰਦੇ ਸੀ। ਇਸ ਗੱਲ ਨੂੰ ਮੈਂ ਅੱਗੇ ਵਧਾਵਾਂ, ਉਸ ਤੋਂ ਪਹਿਲਾਂ ਮੈਂ ਦੱਸਦਾ ਕਿ ਆਪਣੇ ਚੈਨਲ ਤੇ ਸਾਰੀਆਂ ਹੀ ਵੀਡੀਓ ਸਿੱਖ ਫੈਕਟਸ ਤੋਂ ਰਿਲੇਟਡ ਹੁੰਦੀਆਂ ਨੇ ਤੇ ਪੰਜਾਬ ਦੇ ਫੈਕਟਸ ਤੋਂ ਰਿਲੇਟਡ ਹੁੰਦੀਆਂ ਨੇ। ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਨਾ ਜੀ। ਅੱਗੇ ਵਧਦੇ ਹਾਂ। 22 ਜੂਨ 1897 ਨੂੰ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਦੀ ਡਾਇਮੰਡ ਜੁਬਲੀ ਮਨਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਉਸ ਸਮੇਂ ਦੀ ਬ੍ਰਿਟਿਸ਼ ਆਰਮੀ ਦੇ ਵਿੱਚ ਵੀ ਸਿੱਖ ਰੈਜੀਮੈਂਟ ਸੀ। ਇਸ ਆਰਮੀ ਨੂੰ ਰਿਸਾਲਦਾਰ ਮੇਜਰ ਕੇਸੂਰ ਸਿੰਘ ਲੀਡ ਕਰਿਆ ਕਰਦੇ ਸੀਗੇ। ਇਹ ਡਿਸਾਈਡ ਹੋਇਆ ਕਿ ਡਾਇਮੰਡ ਜੂਬਲੀ ਸੈਲੀਬ੍ਰੇਸ਼ਨ ਵਿੱਚ ਸਿੱਖ ਰੈਜੀਮੈਂਟ ਵੀ ਸ਼ਾਮਿਲ ਹੋਵੇਗੀ। ਇਹ ਜਵਾਨ ਸ਼ਿਪ ਰਾਹੀਂ ਇੰਗਲੈਂਡ ਜਾਣੇ ਸੀਗੇ। ਇਸ ਵਿੱਚ ਦੂਸਰੇ ਦੇਸ਼ਾਂ ਦੇ ਲੋਕ ਵੀ ਸ਼ਾਮਿਲ ਸਨ। ਵਾਪਸ ਆਉਂਦੇ ਹੋਏ ਇਹਨਾਂ ਨੇ ਵੈਂਕੂਵਰ ਕੈਨੇਡਾ ਰਾਹੀਂ ਇੰਗਲੈਂਡ ਵਾਪਸ ਹੋਣਾ ਸੀ। ਪਰ ਕਿਹਾ ਜਾਂਦਾ ਹੈ ਕਿ ਸਿੱਖ ਰੈਜੀਮੈਂਟ ਦੇ ਸੋਲਜਰਸ ਨੂੰ ਕੈਨੇਡਾ ਬਹੁਤ ਪਸੰਦ ਆਇਆ। ਵਾਪਸ ਪੰਜਾਬ ਆ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ ਆ ਕੇ ਕੈਨੇਡਾ ਬਾਰੇ ਬਹੁਤ ਸਾਰੀ ਚਰਚਾ ਕੀਤੀ। ਤਾਂ ਇੱਥੋਂ ਹੀ ਸਿਲਸਿਲਾ ਸ਼ੁਰੂ ਹੁੰਦਾ ਹੈ ਪੰਜਾਬ ਵਿੱਚ ਜਾ ਕੇ ਵਸਣ ਦਾ। ਤਾਂ ਮੇਜਰ ਕੇਸੂਰ ਸਿੰਘ ਨੂੰ ਪਹਿਲਾ ਕੈਨੇਡਾ ਵਸਣ ਵਾਲਾ ਵਿਅਕਤੀ ਵੀ ਮੰਨਿਆ ਜਾਂਦਾ ਹੈ। ਮੰਨਿਆ ਨਹੀਂ ਜਾਂਦਾ, ਇਹ ਟਰੂ ਫੈਕਟ ਵੀ ਹੈ। ਜਦੋਂ ਦੂਜੀ ਵਾਰ ਕੈਨੇਡਾ ਜਾਣਾ ਹੋਇਆ ਤਾਂ ਕਾਫੀ ਸੰਖਿਆ ਵਿੱਚ ਪੰਜਾਬੀ ਉੱਥੇ ਹੀ ਰਹਿਣ ਲੱਗ ਪਏ ਸੀ। ਇਹਨਾਂ ਦਾ ਮੰਨਣਾ ਸੀ ਕਿ ਉੱਥੇ ਜਾ ਕੇ ਕੰਮ ਕਰਕੇ, ਪੈਸੇ ਕਮਾ ਕੇ ਵਾਪਸ ਆ ਜਾਵਾਂਗੇ। ਕੈਨੇਡਾ ਦੇ ਜੋ ਲੋਕ ਸੀ, ਉਹ ਜ਼ਿਆਦਾ ਪੈਸੇ ਵਿੱਚ ਘੱਟ ਕੰਮ ਕਰਦੇ ਸੀ, ਪਰ ਜਦੋਂ ਇਹ ਲੋਕ ਉੱਥੇ ਗਏ ਤਾਂ ਇਹਨਾਂ ਨੇ ਘੱਟ ਪੈਸਿਆਂ ਵਿੱਚ ਜ਼ਿਆਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਲੋਕ ਕੰਪਨੀਜ਼ ਦੀ ਪਹਿਲੀ ਪਸੰਦ ਬਣ ਗਏ ਸੀ। ਇਹ ਦੇਖ ਕੈਨੇਡਾ ਦੇ ਵਰਕਿੰਗ ਲੋਕਾਂ ਨੂੰ ਬਹੁਤ ਬੁਰਾ ਲੱਗਿਆ, ਜੋ ਕਿ ਉੱਥੋਂ ਦੇ ਲੋਕਲ ਹੀ ਸੀਗੇ, ਕਿਉਂਕਿ ਉਹਨਾਂ ਦੀ ਜੋਬ ਖਤਰੇ ਵਿੱਚ ਚਲੀ ਗਈ ਸੀ। ਪਰ ਦੂਸਰੀ ਸਾਈਡ ਪੰਜਾਬ ਦੇ ਲੋਕ ਉੱਥੇ ਦਿਨ ਰਾਤ ਮਿਹਨਤ ਕਰਦੇ ਤੇ ਆਪਣੀ ਕਮਿਊਨਿਟੀ ਨਾਲ ਜੁੜੇ ਹੋਏ ਸੀ। ਜਿਵੇਂ ਵੀ ਉੱਥੇ ਛੋਟੀਆਂ ਜੋਬ ਕਰਦੇ ਸੀ, ਪਰ ਗੁਰੂ ਘਰ ਉਹਨਾਂ ਨੇ ਉੱਥੇ ਬਣਾਏ ਤੇ ਨਵੇਂ ਜਾਣ ਵਾਲੇ ਲੋਕ, ਚਾਹੇ ਉਹ ਕਿਸੇ ਵੀ ਕੰਟਰੀ ਤੋਂ ਹੋਣ, ਚਾਹੇ ਉਹ ਕਿਸੇ ਵੀ ਸਟੇਟ ਤੋਂ ਹੋਣ, ਉਹਨਾਂ ਵਾਸਤੇ ਫ੍ਰੀ ਲੰਗਰ ਦੀ ਸੇਵਾ ਕੀਤੀ। ਤੇ ਹੋਰ ਲੋਕ ਜਿਹੜੇ ਪੰਜਾਬ ਤੋਂ ਜਾਂ ਦੂਸਰੇ ਸਟੇਟਸ ਤੋਂ ਕੈਨੇਡਾ ਵਿੱਚ ਜਾਂਦੇ ਸੀ, ਉਹਨਾਂ ਦੀ ਮਦਦ ਕਰਦੇ ਸੀ, ਜਿਵੇਂ ਕਿ ਉਹਨਾਂ ਦਾ ਰੋਟੀ ਪਾਣੀ ਦਾ ਖਰਚਾ ਗੁਰੂ ਘਰ ਹੀ ਕਰਦੇ ਸੀਗੇ ਤੇ ਦੂਸਰਾ ਉਹਨਾਂ ਨੂੰ ਕੰਮ ਵੀ ਲੱਭ ਕੇ ਦਿੰਦੇ ਸੀਗੇ। ਲੇਕਿਨ ਇਸ ਤੋਂ ਉਲਟਾ ਜਦੋਂ ਇਹ ਸਭ ਚੀਜ਼ਾਂ ਉੱਥੋਂ ਦੇ ਲੋਕਲ ਲੋਕਾਂ ਨੇ ਦੇਖੀਆਂ ਤਾਂ ਉਹਨਾਂ ਨੇ ਅਨਕੰਫਰਟੇਬਲ ਫੀਲ ਕੀਤਾ ਤੇ ਇੱਕ ਅੰਦੋਲਨ ਚਲਾਇਆ, ਜਿਸ ਨੂੰ ਨਾਮ ਦਿੱਤਾ ਹਿੰਦੂ ਇਨਵੇਜ਼ਨ। ਉੱਥੋਂ ਦੇ ਲੋਕ ਜਿਨ੍ਹਾਂ ਦਾ ਰੰਗ ਕਾਲਾ ਸੀ ਜਾਂ ਸਾਂਵਲਾ ਸੀ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਹਿੰਦੂ ਹੋਣ, ਉਹਨਾਂ ਨੂੰ ਹਿੰਦੂ ਹੀ ਮੰਨਦੇ ਸੀਗੇ।
ਉੱਥੋਂ ਦੇ ਲੋਕਲ ਲੋਕਾਂ ਨੇ ਸਰਕਾਰ ਤੋਂ ਡਿਮਾਂਡ ਕੀਤੀ ਕਿ ਦਿਨੋਂ ਦਿਨ ਹਿੰਦੂ ਲੋਕਾਂ ਦੀ ਸੰਖਿਆ ਕੈਨੇਡਾ ਦੇ ਵਿੱਚ ਵੱਧਦੀ ਜਾ ਰਹੀ ਹੈ, ਜਿਸ ਨਾਲ ਉਹਨਾਂ ਦੇ ਕਾਰੋਬਾਰ 'ਤੇ ਇਫੈਕਟ ਪੈ ਰਿਹਾ ਹੈ ਤੇ ਇਹ ਸਿਲਸਿਲਾ ਛੇਤੀ ਤੋਂ ਛੇਤੀ ਰੋਕਿਆ ਜਾਵੇ। 1897 ਤੋਂ ਲੈ ਕੇ 1901 ਈਸਵੀ ਤੱਕ 5700 ਲੋਕ, ਕਿ ਕੁਝ ਜਗ੍ਹਾ ਲਿਖਿਆ ਹੋਇਆ ਹੈ ਕਿ 5200 ਲੋਕ ਤੇ ਕੁਝ ਜਗ੍ਹਾ ਲਿਖਿਆ ਹੋਇਆ ਹੈ ਕਿ 5700 ਲੋਕ ਜਿਹੜੇ ਨੇ ਉਹ ਕੈਨੇਡਾ ਪਹੁੰਚ ਗਏ ਸੀਗੇ ਉਸ ਸਮੇਂ 'ਤੇ। ਇਹ ਦੇਖ ਕੈਨੇਡਾ ਦੀ ਗੌਰਮੈਂਟ ਐਕਸ਼ਨ ਦੇ ਵਿੱਚ ਆਈ ਤੇ ਪੰਜਾਬ ਤੋਂ ਕੈਨੇਡਾ ਜਾਣ ਵਾਲੇ ਲੋਕਾਂ ਵਾਸਤੇ ਕੜੀ ਹਿਦਾਇਤ ਤੇ ਬਹੁਤ ਸਾਰੇ ਟਫ ਰੂਲ ਜਿਹੜੇ ਨੇ ਉਹ ਬਣਾ ਦਿੱਤੇ ਗਏ ਸੀਗੇ। ਤੇ ਉਸ ਤੋਂ ਬਾਅਦ ਕੀ ਹੋਇਆ ਸੀ, ਪੰਜਾਬੀਆਂ ਨੇ ਵੀ ਬਹੁਤ ਜ਼ਿਆਦਾ ਐਕਸ਼ਨ ਲਏ ਸੀਗੇ। ਉਸ ਗੱਲ ਦੀ ਆਪਾਂ ਜ਼ਿਕਰ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ ਕਿ ਕਿਵੇਂ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਸੀਗਾ ਉਹਨੂੰ ਵਾਪਸ ਭੇਜਿਆ ਗਿਆ ਸੀਗਾ ਕੈਨੇਡਾ ਤੋਂ ਇੰਡੀਆ ਦੇ ਵਿੱਚ। ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ। ਤਾਂ ਪਲੀਜ਼ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਸਾਡੇ ਐਫਰਟਸ ਨੂੰ ਤੁਸੀਂ ਐਪਰੀਸ਼ੀਏਟ ਸ਼ੇਅਰ ਕਰਕੇ ਹੀ ਕਰ ਸਕਦੇ ਹੋ ਤੇ ਸਾਡੀ ਬਹੁਤ ਮਿਹਨਤ ਲੱਗਦੀ ਹੈ ਕਿਉਂਕਿ ਸਟਾਰਟਿੰਗ ਫੇਜ਼ ਹੈ ਤੇ ਉਹਦੇ ਵਿੱਚ ਜਿਹੜਾ ਕੰਟੈਂਟ ਹੈ ਉਹ ਲੱਭਣਾ ਤੇ ਉਸ ਤੋਂ ਬਾਅਦ ਉਹਦੇ 'ਤੇ ਵੀਡੀਓਜ਼ ਬਣਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਤਾਂ ਪਲੀਜ਼ ਅਸੀਂ ਜਿੰਨਾ ਹੋ ਸਕੇ ਤੁਹਾਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। Okay, thank you so much.